ਹਾਂਗਕਾਂਗ ਤੋਂ ਆਈ ਸਿੱਧੂ ਮੂਸੇਵਾਲੇ ਦੀ ਫੈਨ ਪ੍ਰਸ਼ੰਸਕਾਂ ਦੇ ਵਿੱਚ ਬੈਠੀ ਬੈਠੀ ਲੱਗੀ ਰੋਣ। ਸਿੱਧੂ ਮੂਸੇਵਾਲੇ ਦੇ ਪਿਤਾ ਦੀਆਂ ਗੱਲਾਂ ਸੁਣ ਹੋ ਗਈ ਭਾਵੁਕ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਆ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦੀ ਕਮੀ ਨਹੀਂ ਤੇ ਜੋ ਉਸ ਨੂੰ ਯਾਦ ਕਰਦੇ ਨੇ ਰੋਜ਼ਾਨਾ, ਉਹ ਕਿਸ ਕਦਰ ਭਾਵੁਕ ਹੁੰਦੇ ਨੇ। ਹਰ ਇੱਕ ਅੱਖ ਨਮ ਹੋ ਜਾਂਦੀ ਹੈ ਸਿੱਧੂ ਮੂਸੇਵਾਲੇ ਨੂੰ ਯਾਦ ਕਰਦਿਆਂ ਹੀ। ਜਦੋਂ ਸਿੱਧੂ ਮੂਸੇਵਾਲੇ ਦੀ ਹਵੇਲੀ ਇਹ ਪ੍ਰਸ਼ੰਸਕ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਫੈਨ ਜਿਹੜੇ ਨੇ ਉਹ ਸਪੈਸ਼ਲ ਮੂਸੇ ਪਹੁੰਚਦੇ ਨੇ, ਯਾਦਗਾਰ ਤੇ ਆਉਂਦੇ ਨੇ ਤੇ ਹਵੇਲੀ 'ਚ ਬੈਠ ਕੇ ਉਡੀਕਦੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ। ਤੇ ਜਦੋਂ ਪਿਤਾ ਦੀਆਂ ਗੱਲਾਂ ਸੁਣਦੇ ਨੇ ਤਾਂ ਸਾਰੇ ਗੋਰੇ ਕਾਲੇ ਜਿਹੜੇ ਬਾਹਰੋਂ ਆਉਂਦੇ ਨੇ, ਉਹ ਸਭ ਭਾਵੁਕ ਹੋ ਜਾਂਦੇ ਨੇ ਉਸ ਅੱਖ ਨੂੰ ਨਮ ਦੇਖ ਕੇ, ਉਸ ਮਾਂ ਦੀਆਂ ਉਮੀਦਾਂ ਨੂੰ ਦੇਖ ਕੇ ਜੋ ਇਨਸਾਫ ਦੀ ਗੁਹਾਰ ਲਾ ਰਹੀ ਹੈ ਸਰਕਾਰ ਤੋਂ। ਤਾਂ ਦੇਖ ਸਕਦੇ ਹੋ ਤਸਵੀਰਾਂ ਪਿੰਡ ਮੂਸੇ ਦੀਆਂ ਨੇ, ਸਿੱਧੂ ਦੀ ਹਵੇਲੀ ਦੀਆਂ ਨੇ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਫੈਨ ਆਉਂਦੇ ਨੇ। ਤਾਂ ਇਹ ਹਾਂਗਕਾਂਗ ਤੋਂ ਆਈ ਗੋਰੀ ਜੋ ਸਿੱਧੂ ਮੂਸੇਵਾਲੇ ਦੇ ਪਿਤਾ ਦੀਆਂ ਗੱਲਾਂ ਸੁਣ ਭਾਵੁਕ ਵੀ ਹੋ ਗਈ ਤਾਂ ਅੱਖਾਂ ਨਮ ਕਰ ਲੀਆਂ। ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਦੇਖਦੀ ਹੈ, ਟਰੈਕਟਰ ਨੂੰ ਦੇਖਦੀ ਹੈ, ਥਾਰ ਨੂੰ ਦੇਖਦੀ ਹੈ, ਤਾਂ ਯਾਦ ਕਰਦੀ ਹੈ ਸਿੱਧੂ ਮੂਸੇਵਾਲੇ ਕਲਾਕਾਰ ਨੂੰ। ਉਹ ਕਲਾਕਾਰ ਜਿਸ ਨੇ ਆਪਣੇ ਨਾਮ ਦੀ ਛਵੀ ਜਿਹੜੀ ਹੈ ਲੋਕਾਂ ਦੇ ਦਿਲਾਂ ਤੇ ਜਮਾਈ ਹੋਈ ਹੈ ਤੇ ਬਿਲਬੋਰਡ ਤੇ ਝੋਟਾ ਹਰ ਦਿਨ ਛਾਉਂਦਾ ਹੈ। ਚਾਹੇ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਨਹੀਂ, ਪਰ ਜਦੋਂ ਵੀ ਸਿੱਧੂ ਮੂਸੇਵਾਲੇ ਦਾ ਕੋਈ ਨਵਾਂ ਗੀਤ ਆਉਂਦਾ ਹੈ ਤਾਂ ਉਹ ਬਿਲਬੋਰਡ ਤੇ ਜ਼ਰੂਰ ਜਾਂਦਾ ਹੈ। ਤਾਂ ਦੇਖ ਸਕਦੇ ਹੋ ਦੇਸ਼ਾਂ ਵਿਦੇਸ਼ਾਂ ਤੋਂ ਆਏ ਫੈਨ ਜਦੋਂ ਸਿੱਧੂ ਦੇ ਮਾਤਾ ਆਉਂਦੇ ਨੇ ਸਪੀਚ ਕਰਨ ਦੇ ਲਈ ਤਾਂ ਕਿਵੇਂ ਇਕੱਠੇ ਹੋ ਜਾਂਦੇ ਨੇ, ਆਸ਼ੀਰਵਾਦ ਲੈਂਦੇ ਨੇ ਮਾਤਾ ਦਾ ਤੇ ਉਹਨਾਂ ਨੂੰ ਇੱਕ ਗੱਲ ਵੀ ਜ਼ਰੂਰ ਕਹਿੰਦੇ ਨੇ ਕਿ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਆ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਆਪਣੇ ਦਿਲ ਤੇ ਪੱਥਰ ਰੱਖ ਕੇ ਹਵੇਲੀ 'ਚ ਜਦੋਂ ਆਉਂਦੇ ਨੇ, ਯਾਦ ਕਰਦੇ ਨੇ, ਉਹ ਥਾਰ ਨੂੰ ਦੇਖ ਕੇ ਬਿਆਨ ਹੁੰਦਾ ਹੈ ਉਹ ਪੰਜਾਬ ਦਾ ਮਾਹੌਲ ਕਿ ਕਿਵੇਂ ਸ਼ਰੇਆਮ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ। ਪਰ ਜਿਨ੍ਹਾਂ ਨੇ ਸੋਚਿਆ ਕਿ ਸਿੱਧੂ ਮੂਸੇਵਾਲਾ ਮੁੱਕ ਜਾਣਾ, ਪਰ ਉਹ ਤਾਂ ਲੈਜੈਂਡ ਹੋ ਗਿਆ। ਜਦੋਂ ਇਹ ਗੋਰੀ ਸਿੱਧੂ ਦੀ ਮਾਤਾ ਨੂੰ ਮਿਲਦੀ ਹੈ ਤਾਂ ਹੋਰ ਵੀ ਜ਼ਿਆਦਾ ਭਾਵੁਕ ਨਜ਼ਰ ਆਉਂਦੀ ਹੈ। ਤਸਵੀਰਾਂ ਬਿਆਨ ਕਰਦੀਆਂ ਨੇ ਕਿ ਗੋਰੇ ਕਾਲੇ ਸਭ ਸਿੱਧੂ ਦੇ ਫੈਨ ਨਿਕਲੇ ਨੇ, ਕਿਉਂਕਿ ਸਿੱਧੂ ਨੂੰ ਚਾਹੁਣ ਵਾਲਿਆਂ ਦੀ ਕਮੀ ਨਹੀਂ। ਸਿੱਧੂ ਕਹਿੰਦਾ ਹੁੰਦਾ ਸੀ ਕਿ ਤੁਹਾਨੂੰ ਨਹੀਂ ਪਤਾ ਕਿ ਮਾਨਸਾ ਵਾਲੇ ਨੇ ਧੱਕ ਕਿੱਥੇ ਕਿੱਥੇ ਪਾਈ ਹੋਈ ਹੈ। ਚੋਣਾਂ ਦੌਰਾਨ ਸਿੱਧੂ ਮੂਸੇਵਾਲੇ ਨੇ ਬੋਲ ਬੋਲ ਕੇ ਵੀ ਬਿਆਨ ਕੀਤਾ ਸੀ ਕਿ ਤੁਸੀਂ ਯਾਦ ਕਰੋਗੇ ਜੋ ਮੈਨੂੰ ਅੱਜ ਹਰਾਉਣ ਦੇ ਵਿੱਚ ਯੋਗਦਾਨ ਪਾ ਰਹੇ ਨੇ। ਸਿੱਧੂ ਮੂਸੇਵਾਲੇ ਦੇ ਗੀਤਾਂ ਦੇ ਉੱਪਰ ਬਹੁਤ ਵਾਰ ਬੈਨ ਲੱਗਿਆ, ਪਰ ਸਿੱਧੂ ਨੇ ਜੋ ਗੱਲਾਂ ਗੀਤਾਂ ਦੇ ਵਿੱਚ ਕਹੀਆਂ ਨੇ ਉਹ ਹਮੇਸ਼ਾ ਸੱਚ ਹੋਈਆਂ ਨੇ। ਆਪਣੀ ਜੀਵਨੀ ਗੀਤਾਂ ਦੇ ਜ਼ਰੀਏ ਬਿਆਨ ਕਰਨ ਵਾਲਾ ਉਹ ਸਿੱਧੂ ਮੂਸੇਵਾਲਾ ਇਹਨਾਂ ਲੋਕਾਂ ਨੂੰ ਗੀਤਾਂ ਦੇ ਜ਼ਰੀਏ ਅੱਜ ਵੀ ਰਵਾਉਂਦਾ ਹੈ, ਯਾਦ ਕਰਾਉਂਦਾ ਹੈ। ਉਹ ਧੱਕ ਜਿਹੜੀ ਉਹ ਅਣਖਾਂ ਦੀ ਗੱਲ ਕਰਦਾ ਸੀ, ਰੁਤਬੇ ਦੀ ਗੱਲ ਕਰਦਾ ਸੀ, ਉਸ ਨੂੰ ਯਾਦ ਕਰਕੇ ਇਹ ਫੈਨ ਰੋਂਦੇ ਨੇ, ਭਾਵੁਕ ਹੁੰਦੇ ਨੇ ਤੇ ਕੁਰਲਾਉਂਦੇ ਨੇ ਤੇ ਇਨਸਾਫ ਦੀ ਮੰਗ ਕਰਦੇ ਨੇ ਸਰਕਾਰ ਤੋਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਿੱਧੂ ਨੂੰ ਪਿਆਰ ਕਰਨ ਵਾਲੇ। ਤਾਂ ਦੇਖ ਸਕਦੇ ਹੋ ਕਿਵੇਂ ਅੱਖਾਂ ਨਮ ਹੋਈਆਂ ਨੇ ਇਸ ਗੋਰੀ ਦੀਆਂ, ਜੋ ਸਿੱਧੂ ਮੂਸੇਵਾਲੇ ਦੀ ਚਾਹੇ ਭਾਸ਼ਾ ਨਹੀਂ ਸਮਝਦੀ, ਪਰ ਉਸਦੇ ਗੀਤਾਂ ਨੇ ਇੰਨਾ ਕੁ ਜ਼ਿਆਦਾ ਲੋਕਾਂ ਦੇ ਉੱਪਰ ਅਸਰ ਕੀਤਾ ਹੋਇਆ ਸੀ ਕਿ ਉਸ ਨੂੰ ਯਾਦ ਕਰਕੇ ਅੱਜ ਵੀ ਹਰ ਇੱਕ ਅੱਖ ਨਮ ਹੋ ਜਾਂਦੀ ਹੈ। ਅਜਿਹੀ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਿਓ ਤੇ ਹਰ ਇੱਕ ਅਪਡੇਟ ਸਾਡੇ ਚੈਨਲ ਤੇ ਜਾਣਨ ਲਈ ਜੁੜ ਜਾਓ ਸਾਡੇ ਚੈਨਲ ਦੇ ਨਾਲ। ਵੀਡੀਓ ਨੂੰ ਕਰਿਓ ਸ਼ੇਅਰ। ਧੰਨਵਾਦ।